ਫੇਰ ਆਂਦਾ ਮੈਂ ਕੰਮ ਤੋਂ ਆਏ ਸੀਗੇ ਹੁਣੇ-ਹੁਣੇ ਤੇ ਭੁੱਖ ਲੱਗੀ ਹੋਈ ਸੀ ਥੋੜੀ ਜਿਹੀ ਚੱਲ ਮੈਂ ਕਿਹਾ ਸਪਰਿੰਗ ਰੋਲ ਕਰਾ ਲਵਾਂਦੇ ਆ ਤੇ ਟਾਈਮ ਹੋ ਗਿਆ ਜਿਆਦਾ ਕਿੰਨਾ ਟਾਈਮ ਹੋ ਗਿਆ ਬਾਈ 9 ਵਜੇ ਗੜ ਸ਼ੰਕਰ ਆਂਦੇ ਆਪਣਾ 9 ਵਜੇ ਆ ਦੇਖ ਲਾ ਸਾਰਾ ਇਸ ਵੇਲੇ ਗੜ ਸ਼ੰਕਰ ਬੰਦ ਹੋਣੇ ਵਾਲਾ ਹੀ ਆ ਇਹ ਹੁਣ ਪਹਿਲਾ ਵਾਲਾ ਟਾਈਮ ਨਹੀਂ ਰਿਹਾ ਮਤਲਬ ਜਿੱਦਾਂ ਨਾ ਦੁਕਾਨਾਂ ਖੁੱਲੀਆਂ ਰਹਿੰਦੀਆਂ ਅਸੀਂ 9 ਵਜੇ ਦੁਕਾਨਾਂ ਬੰਦ ਹੋ ਜਾਂਦੀਆਂ ਆਪਣੇ ਸ਼ਹਿਰ ਦੇ ਵਿੱਚ ਤੇ ਆਪਾਂ ਨੂੰ ਆ ਰੇੜੀ ਮਿਲੀ ਐ ਇੱਕ ਸਪਰਿੰਗ ਰੋਲ ਤੇ ਨਾਲ ਮਮੋਸ ਕੰਮ ਤੋਂ ਆਏ ਸੀ ਕਿ ਮੈਂ ਤਾਂ ਕਿਛੀ ਸਪਰਿੰਗ ਰੋਲ ਲੈਣੀ ਸੀ ਸਪਰਿੰਗ ਰੋਲ ਹੈ ਨਹੀਂ ਫਰਾਈ ਕਰ ਦੂੰਗਾ ਇਹ ਐਦਾਂ ਕਰ ਮਮੋਸ ਫਰਾਈ ਕਰ ਦੇ ਫਿਰ ਇਹਨਾਂ ਵਧੀਆ ਜੇ ਚਲੋ ਮੈਂ ਕਿਹਾ ਥੋੜੀ ਜਿਹਾ ਖਾ ਜਾਂਦੇ ਆ ਨਾ ਕਿੰਨੇ ਕਰਨੇ ਆ ਪਲੇਟ ਇੱਕ ਪਲੇਟ ਮੇ ਕਿੰਨਾ ਹੁੰਦਾ ਹੈ 12 13 13 ਅੱਜ ਇੱਕ ਵੱਧੂ ਦਿੱਤਾ ਓ ਮਾਈ ਗੋਡ 25 ਰੁਪਏ ਕੀ ਪਲੇਟ ਹੈ 40 ਉਹ ਪਲੇਟ ਵੱਧ ਗਿਆ ਨਾ 40 ਦੀ ਖਾਈ ਦੀ ਆ 40 ਰੁਪਏ ਦੀ ਪਲੇਟ ਕਹਿੰਦਾ ਬਈ ਮੁਹੰਮਦ ਵੀ ਕਰ ਸ਼ੱਕਰ ਲੈ ਲੈ 40 ਰੁਪਏ ਕੀ ਲੈ ਲੈ ਕੁਝ ਵੀ ਨਹੀਂ ਹੈ ਭਰਾਵਾ ਉਹਨੂੰ ਪੁੱਛ ਕੇ ਦੇਖ ਕਿੰਨੇ ਆ 40 35 ਲੈ ਲਊਗਾ ਤੂੰ ਬਈ 35 ਦੇ ਦੇ ਉਹ ਹੈ 35 ਦੇ ਦੇ ਉਹ ਕਹਿੰਦਾ 35 ਹੀ ਲੈ ਲਊਗਾ 30 ਲੈ ਲਊਗਾ 30 ਤਾਂ ਨਹੀਂ ਲੇਗਾ ਬਈ ਠੀਕ ਹੈ 40 ਦੇ ਵਿੱਚ ਲੈਣੇ ਕਹਿੰਦਾ ਇੱਕ ਰੇੜੀ ਆ ਘੜੀ ਇਹ ਦੇਖੋ ਕੀ ਆ ਦੇਖੋ ਸਿਲੰਡਰ ਆ ਸਿਲੰਡਰ ਗੈਸ ਵਾਲਾ ਹਾਲਾ तेरा क्या नाम है भाई देव ओ देव क्या लिखा हुआ है उधर अच्छा यादव मोहम्मद मैं पहले भी आया था एक दिन मतलब रवि यादव पूरा क्लीन है ना पूरा सब कुछ ओके तेल नया वाला भाला इधर तो भी छापे पड़ रहे हैं मालूम है तेरे को गाड़ी चक्कर में छापा पड़ रहा है रेडी में कौन खराब दे रहा है अब वीडियो कल पड़ा हुआ था ना ਅਵੀ ਇਹ ਵੀ ਵੀਡੀਓ ਉਹੀ ਵਾਲਾ ਹੈ ਸੇਮ ਟੂ ਸੇਮ ਅਵੀ ਤੇਰਾ ਨਾਮ ਦੇ ਕਿਤਨਾ ਆ ਜਾਏਗਾ ਫੇਮਸ ਹੋ ਜਾਏਗਾ ਤੂੰ ਵੀ ਪੂਰਾ ਇਦਰਾ ਗੜ ਸ਼ੰਕਰ ਆਪਣਾ ਪੂਰਾ ਫੇਮਸ ਹੈ ਚਟਨੀ ਜੁੜੀ ਲਾਈ ਜਿਹੜਾ ਵਧੀਆ ਜੀ ਐ ਟੌਪ ਦੇ ਤੇਰਾ ਵੀਡੀਓ ਨਹੀਂ ਬਣਾਇਆ ਦੇਖ ਕੜਾਹੀ ਕਾ ਬਣਾਉਦਾ ਹੈ

ज्यादा मोहम्मद रवि ज्यादा मोमस आ आंदे फोटो भी लगा जय शिव जी बढ़िया है बढ़िया यार थोड़ा तोड़ी सफाई रखोगे ना तो मजा आता है खाने में सफाई, सफाई होनी चाहिए भाई पंजाब में सबसे नंबर वन है क्या सफाई, सफाई का हाँ पूरा जैकेट वैकेट डाल के टोपी वोपी डाल के हाथ में डाल के तो चलेगा और अच्छा आएगा हाँ अच्छा टोपी। हाँ टोपी टापी सब कुछ लगाएगा ना तो लोग अच्छा समझता है फिर थोड़ा खाने को है ना काम भी बढ़ेगा हाँ काम भी बढ़ जाएगा फिर सफाई जरूरी है कहो बाल बाल को गिर गया अंदर प्रॉब्लम है तो इसको हमेशा ऐसे ढक के रखने का ऐसे तो आ, इसके अंदर कोई मक्खी मुक्की चला गया कुछ चला गया तो खाने में आ गया किसी के फिर दिक्कत ये हो जाएगा जाली आती है जाली डाल के रखो एक ब्रीक वाला जाली आता है ना तेल के ऊपर ऐसे ऐसे डाल के रखो ऊपर तेल के अंदर मच्छर मच्छर कुछ गिरना लाइट में आता है ना मच्छर रात को लोग ऐसे लो बरीक बरी चीजें देखते है खाने में ਜਦੋਂ ਖਾਣੇ ਦੀ ਆਵਾਜ਼ ਆਉਂਦੀ ਹੈ ਕੋਈ ਨਹੀਂ ਦੇਖਦਾ। ਤਾਂ ਆ ਬਰਤਨ ਤਾਂ ਤੁਹਾਡੇ ਬਾਸ ਹੈ ਹੀ ਨਾ ਡਿਸਪੋਜ਼ੇਬਲ। ਹਾਂ। ਹਾਂ ਡਿਸਪੋਜ਼ੇਬਲ ਸਹੀ ਹੈ। ਇੱਕ ਵਾਰ ਖਾਇਆ ਫੇਕ ਦੋ। ਇਹ ਕਰਾਤੇ। ਨਹੀਂ ਨਹੀਂ ਲੈ ਕੇ ਖਾਣੇ ਆ। ਇਧਰ ਹੀ ਖਾएंगे ਹਾਂ। ਗਣਸ਼ੰਕਰ ਜਿਲਾ ਦੀ ਕਿਸੀ ਰਾਤ ਨੂੰ ਸੌਣ ਮਸਨ ਹੋ ਜਾਂਦਾ ਰਾਤ ਨੂੰ ਹਨਾ। ਅੰਨਾ ਬਾਤ ਹੋਉਂਦਾ ਆ। ਆਲਾ ਵੀਡੀਓ ਚਲਦੀ ਵੇ ਬਣਾਈ ਮਾਰੀ ਇਧਰ ਖੜ ਕੇ। ਉਹਦੇ ਥੋੜਾ ਦੂਰ ਲੱਗੇ। ਚੱਲਦਾ ਹੈ ਚੱਲ ਰਾਈ ਚੱਲ ਰਾਈ। अच्छा इधर इधर हाँ खड़ा होके बना अभी मोमोस आएगा ना हम खाएंगे मोमोस ठंड बहुत है भाई पंजाब उधर पीछे भी दिखा दी आ दे आगे मोमोस देखा दी बहुत बनी है। तो हम मोमोस। ਉਦੋਂ ਸੋ ਗੋ ਬੜੇ ਗਰਮ ਗਰਮ ਹੈ ਸਵਾਦ ਆ ਉਹ ਕਮੇਟੀ ਘਰ ਆ ਗਿਆ ਆਪਣਾ ਆਹ ਮਾਰਕੀਟ ਆ ਗਿਆ ਉਹ ਪਤਾ ਨਹੀਂ ਕੌਣ ਚੱਲੇ ਆ ਜੀ ਜਨਾਬ ਮਣੀ ਸਾਰੇ ਇੱਕ ਬਹੁਤ ਵਧੀਆ ਬਣਾ ਕੀ ਆ ਆਪਣਾ ਨਾਮ ਮਾਮੂਸ ਸਪਰਿੰਗ ਰੋਲ ਮੋਮੋਸ ਤੇ ਸਪਰਿੰਗ ਰੋਲ ਨਾਮ ਨਾਮ ਜਿਆਦਾ ਜਿਆਦਾ ਮੋਮੋਸ ਰਾਤ ਨੂੰ ਮਤਲਬ 9:30 ਵਜੇ ਤੋਂ ਬਾਅਦ ਹਨਾ ਕਿੰਨੇ ਵਜੇ ਤੱਕ ਹੁੰਦਾ ਰੇੜੀ ਇੱਥੇ 10 ਵਜੇ ਤੱਕ ਜੇ ਕਿਸੇ ਨੂੰ ਖਾਣੇ ਹੋਣਾ ਮਤਲਬ ਨਹੀਂ ਮਿਲਦੀ ਕਿਤੇ ਰੇੜੀ ਰੂੜੀ ਖਾਣ ਨੂੰ ਕੁਝ ਸਪਰਿੰਗ ਰੋਲ ਜਾਂ ਮੋਮੋਸ ਇੱਥੇ ਹੁੰਦਾ ਬੰਦਾ 10 ਵਜੇ ਤੱਕ ਆਪਣੇ ਮੰਗਾ ਰੋਡ ਤੇ ਆ ਗगनਬੱਜ ਦੀ ਦੁਕਾਨ ਦੇ ਸਾਹਮਣੇ ਉਰੀ ਦੀ ਦੁਕਾਨ ਦੇ ਨਾਲ ਤੇ ਆ ਕੇ ਖਾ ਸਕਦੇ ਆ ਤੇ ਚੰਗਾ ਅਸੀਂ ਹੁਣ ਖਾ ਲਈਏ ਮੁਹੰਮਦ ਤੇ ਚਲਿਏ ਘਰ ਨੂੰ ਤੁਸੀਂ ਦੋਨਾਂ ਯਾਰੀ ਖਾਣ ਘਰ ਤੇ ਡੀਕੀ ਜਾਂਦੇ ਆ ਹੁਣ ਸਾਨੂੰ ਆਹ ਹਾਂ ਵਾਹ ਸੋ ਸੁਭਾਗ ਮੁਹੰਮਦ ਖਾ ਕੇ ਆ ਗਿਆ ਇਧਰ ਸੋਨੂੰ ਭਾਈ ਦੁਕਾਨ ਖੁੱਲੀ ਸੀ ਮੈਂ ਚੱਲ ਮਿਲ ਜਲਦੇ ਆ ਸੋਨੂੰ ਭਾਜੀ ਨੂੰ ਵੀ ਸੋਨੂੰ ਭਾਜੀ ਬਾ ਚੱਲੇ ਹੀ ਆ ਹੁਣ ਭਾਜੀ ਕਿਦਾਂ ਹਾਲ ਚੱਲ ਮੇਰਾ ਬਹੁਤ ਟਾਈਮ ਵਾਲੇ ਤਾਂ 11:00 ਵੱਜਣੇ ਇੱਥੇ ਭਰਾਵਾ ਤੇ ਗਰ ਸ਼ੰਕਰ ਦੇ ਵਿੱਚ ਇੱਕ ਗੱਲ ਹੋਰ ਵੀ ਆ ਮਤਲਬ ਜੇ ਤੁਹਾਨੂੰ 9:00 ਸਾਢੇ 9:00 ਮਤਲਬ 10:00 ਵਜੇ ਤੋਂ ਬਾਅਦ ਕੋਈ ਸਮਾਨ ਚਾਹੀਦਾ ਆ ਕਰਿਆਨੇ ਦਾ ਕੁਝ ਵੀ ਆ ਤਾਂ ਬੰਗਾ ਰੋਡ ਤੇ ਆਪਣੇ ਪੰਜਾਬ ਐਂਡ ਸਿੰਧ ਬੈਂਕ ਦੇ ਸਾਹਮਣੇ ਦੁਕਾਨ ਖੁੱਲੀ ਹੁੰਦੀ ਆ ਜਦੋਂ ਮਰਜ਼ੀ ਆ ਜਾਓ ਹਰ ਇੱਕ ਤਰ੍ਹਾਂ ਦਾ ਕਰਿਆਨਾ ਮਿਲਦਾ ਇੱਥੋਂ ਤੇ ਆਪਣੇ ਸੋਨੂੰ ਭਾਜੀ ਆ ਉਲੂ ਵੀ ਜਾਂਦਾ ਇਦਰ ਲੈਫੜ ਮੇਰੀ ਵੀ ਲੈ ਨਾਲ ਵਿੱਚ ਭਲਾ ਮਮਾ ਇਹ ਕੋ ਦੂਜੀ ਥੋੜੀ ਆ ਮੂੰਹ ਤਾਂ ਨਾਲ ਦੀ ਬੋਲ ਵੀ ਨਾਲ ਕੋਈ ਗੱਲਬਾਤ ਕਰ ਹੈ ਗੱਗਾ ਹੋਇਆ ਬਸ ਦੁਕਾਨ ਦਿਖਾ ਦੇ ਆਪਣੀ ਇਹ ਜਗ੍ਹਾ ਆਹੋ ਇਹ ਜਗ੍ਹਾ ਆ ਨਾ ਇਹਨਾਂ ਵਧੀਆ ਫਰਸਟ ਕਲਾਸ ਉਹ ਵਧੀਆ ਸਾਡੀ ਆਪਣੇ ਨੇ ਸੁਭਾਅ ਵੀ ਉਹ ਵਧੀਆ ਹੈ ਆਪਣੇ ਮਿੱਤਰ ਦਾ ਹੁਣ ਦੀ ਥੋੜੀ ਜਿਆਦੀ ਦੋਸਤੀ ਬੜੀ ਪੁਰਾਣੀ ਜਿਆਦੀ ਦੋਸਤੀ ਹੈ ਸਾਡੀ ਆ ਲੋ ਜੀ ਆਪਣਾ ਚਲੋ ਬੰਗਾ ਰੋਡ ਆ ਜੀ ਇਹ ਰਾਤ ਨੂੰ 9 ਵਜੇ ਦੁਕਾਨਾਂ ਬੰਦ ਹੋ ਜਾਂਦੀਆਂ ਸਾਰੇ ਸ਼ਹਿਰ ਦੀਆਂ ਤਕਰੀਬਨ ਤੇ ਚੀ ਭਾਜੀ ਕੀ ਕਹਿਣਗੇ ਠੰਡ ਜਿਆਦਾ ਹੋ ਗਈ ਨਾ ਬਹੁਤ ਠੰਡ ਹੋ ਗਈ ਹੁਣ ਤਾਂ ਵਿਹਾਈ ਇਹ ਕੋਰੋਨਾ ਦਾ ਹੈ ਨਹੀਂ ਹੁਣ ਮਾਸ ਖੱਲੇ ਵੀ ਲਾਇਆ ਓਏ ਠੰਡ ਲੱਗਦੀ ਨਾ ਠੰਡ ਢਗਣਾ ਪੈਂਦਾ ਅੱਛਾ ਠੰਡ ਲੱਗ ਜਾਂਦੀ ਹੈ ਨਾ ਹਾਂ ਜਿੱਦੇ ਸਾਨੂੰ ਭਾਜੀ ਸਮਾਨ ਇਕੱਠਾ ਕਰਦੇ ਵੀ ਆਪਣਾ ਬੱਲੇ ਬੱਲੇ ਕਰਾਈ ਪਈ ਆ ਤੇ ਸਾਹਮਣੇ ਉਹ ਦੁਕਾਨ ਆ ਉਹ ਅੰਕਲ ਹੁਣ ਵੀ ਆਪਣਾ ਲੱਗੇ ਹੋਇਆ ਇਕੱਠਾ ਖਾਣਾ ਉਹਦੇ ਨਾਲ ਉਹ ਅੱਗ ਵਾਲੀ ਹੋਈ ਆ ਨਾਲ ਉਹ ਠੰਡ ਦੇ ਵਿੱਚ ਕੋਈ ਬਾਲ ਕੇ ਗਿਆ ਗਰੀਬ ਬੰਦਾ ਬੈਠਾ ਸੇਕਦਾ ਸੀ ਉੱਥੇ ਅੱਧਾ ਘੰਟਾ ਪਹਿਲਾਂ ਪਤਾ ਨਹੀਂ ਕੌਣ ਸੀ ਉਹ ਚਲੋ ਮੈਂ ਕਿਹਾ ਜਾਂਦੇ ਜਾਂਦੇ ਨਿਆਣੇ ਲਈ ਚਾਕਲੇਟ ਲੈ ਜਾਂਦੇ ਆ ਦੋ ਭਾਂਜੇ ਮੇਰੇ ਡੀਕੀ ਤੇ ਰਹਿੰਦੇ ਵਿਚਾਰੇ ਬੈਠੇ ਅੱਜ ਕੰਮ ਤੇ ਹੋ ਗਏ ਲੇਟ ਥੋੜੇ ਜਿਹਾ ਤੇ ਸੋਨੂ ਭਾਈ ਦੇ ਦੇ ਦੋ ਚਾਕਲੇਟ ਹਾਂ ਹੁਣੇ ਆਏ ਹੁਣੇ ਕਿ ਦੇਖ ਪ੍ਰੋਗਰਾਮ ਲਾ ਕੇ ਹੁਣੇ ਬੈਂਡ ਬਾਸਟਰ ਆਪਣੀ ਬਾਸਟਰਾਂ ਬੈਂਡ ਪਾਰਟੀ ਆ ਜੀ ਇਹ ਸੋਨੂ ਭਾਈ ਦੇ ਦੇ ਦੋ ਚਾਕਲੇਟ ਇੱਕ ਮਿੰਟ ਭਾਈ ਤਲੀਏ ਫਿਰ ਆ ਗੂਗਲ ਪੇ ਜੇ ਕਿਸੇ ਨੇ ਕਰਨਾ ਸੋਨੂ ਭਾਜੀ ਨੂੰ ਹੁਣੇ ਕਰ ਦਿਓ ਗੂਗਲ ਪੇ ਆ ਲਓ ਜੀ ਆਹ ਆਨਲਾਈਨ ਸੇਵਾ ਬਾ ਦਿਓ ਜੀ ਆਪਣੀ ਆਪਣੀ ਸਾਰੇ ਜਣੇ ਤੇ ਜਿੰਨੇ ਪੈਦੇ ਆ ਉਹਦੇ ਉਹ ਕਰ ਲਾਂਗੇ ਫੇਰ ਆ ਆ ਵੀ ਵੇਣ ਵਹਟ ਰਗੇ ਆਪਣੇ ਦੁਕਾਨਾਂ ਐਸੇ ਵੇਲੇ ਸਾਰੀਆਂ ਬੰਦ ਚੰਗਾ ਜੀ ਸਤਿ ਸ੍ਰੀ ਅਕਾਲ ਤੇ ਕੱਲ ਨੂੰ ਫੇਰ ਰਾਤ ਨੂੰ 7:00 ਵਜੇ ਆਪਣਾ ਬਲੌਗ ਆਣਾ ਨਵਾਂ ਰੋਜੇ ਪਾਈਦੇ ਆ ਹੁਣ ਤਾਂ ਲੋਈ ਸਾਹਿਬ ਦੇਖੀ ਜਾਓ ਲੋਈ ਸਾਹਿਬ ਅੰਕ ਜੀ ਐਦਾਂ ਐਦਾਂ ਦਾ ਕਰ ਦਿਓ ਹੱਥ ਐਦਾਂ ਮੜ ਜਾ ਐਦਾਂ ਬਾਏ ਬਾਏ ਕਰ ਦਿਓ ਓਕੇ ਜੀ ਇੱਧਰ ਦੇਖੀ ਮੜ ਜਾ ਐਦਾਂ ਦਾ ਬਾਏ ਬਾਏ